ਮਲੋਟ ਦੇ ਮਲ ਕਟੋਰਾ ਦੇ ਵਿੱਚ ਜਿੱਥੇ ਕਿਹਾ ਜਾਂਦਾ ਸੀ ਕਿ ਨੌਜਵਾਨ ਨੂੰ ਅਗਵਾ ਕੀਤਾ ਗਿਆ ਹੈ, ਤਾਂ ਉਸ ਦੀ ਜਾਣਕਾਰੀ ਹੈ ਜਿਹੜੀ ਹੁਣ ਪੁਲਿਸ ਕੀ ਖੁਲਾਸੇ ਕਰਦੀ ਹੈ, ਇਸ ਚੀਜ਼ ਦਾ ਇੰਤਜ਼ਾਰ ਸੀ। ਤਾਂ ਪੁਲਿਸ ਦਾ ਕੀ ਕਹਿਣਾ ਹੈ, ਪੁਲਿਸ ਦੇ ਨਾਲ ਗੱਲਬਾਤ ਕਰਾਂਗੇ। ਆਖਰ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ ਪੁਲਿਸ ਵੱਲੋਂ ਰਹੀ ਹੈ। ਪਰਿਵਾਰ ਨੇ ਕਿਹਾ ਸੀ ਕਿ ਸਾਡੇ ਤੋਂ ਫਰੋਤੀ ਵੀ ਮੰਗੀ ਗਈ ਹੈ, ਨੌਜਵਾਨ ਨੂੰ ਅਗਵਾ ਕੀਤਾ ਗਿਆ। ਆਖਿਰਕਾਰ ਕੀ ਪੁਲਿਸ ਖੁਲਾਸਾ ਕਰਦੀ ਹੈ, ਇਸ ਚੀਜ਼ ਦਾ ਇੰਤਜ਼ਾਰ ਸੀ। ਹੁਣ ਪੁਲਿਸ ਵੱਲੋਂ ਅਹਿਮ ਖੁਲਾਸੇ ਨੇ ਕੀ ਕੁਝ ਕੀਤੇ ਜਾ ਰਹੇ ਨੇ, ਇਸ ਚੀਜ਼ ਦਾ ਹਜੇ ਲੋਕ ਵੀ ਸੋਚ ਰਹੇ ਨੇ। ਆਖਿਰਕਾਰ ਉਹ ਨੌਜਵਾਨ ਕੀ ਕੰਮ ਕਰਦਾ ਸੀ, ਆਖਿਰਕਾਰ ਕੀ ਉਹਦੇ ਨਾਲ ਉਸ ਸਕੋਰਪੀਓ, ਕਾਲੀ ਸਕੋਰਪੀਓ ਦੇ ਲਿੰਕ ਸੀ। ਆਓ ਗੱਲਬਾਤ ਕਰਦੇ ਹਾਂ। ਮੇਰੇ ਨਾਲ DSP Iqbal Singh Sandhu ਹਰਨ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮਲਕਟੋਰਾ ਦੇ ਵਿੱਚ ਨੌਜਵਾਨ ਨੂੰ ਅਗਵਾ ਕੀਤਾ ਗਿਆ, ਕਿਹਾ ਜਾ ਰਿਹਾ ਸੀ ਫਰੋਤੀ ਮੰਗੀ ਜਾ ਰਹੀ ਹੈ, ਹੁਣ ਕੀ ਨਵਾਂ ਮੋੜ ਕੀ ਉਸ ਦੇ ਵਿੱਚ ਸਾਹਮਣੇ ਆਇਆ?
ਜਿਹੜਾ ਲੜਕਾ ਰਣਜੀਤ ਸਿੰਘ ਸੀਗਾ ਕਟੋਰੇ ਵਾਲੇ ਦਾ, 16 ਤਰੀਕ ਨੂੰ ਰਾਤ ਨੂੰ ਕਰੀਬ 10 ਵਜੇ ਜਿਹੜੇ 6 ਅਣਪਛਾਤੇ ਵਿਅਕਤੀ ਸੀ ਉਹਨਾਂ ਵੱਲੋਂ ਅਗਵਾ ਕੀਤਾ ਗਿਆ ਸੀਗਾ। ਜੋ ਘਰਦਿਆਂ ਨੇ ਸਕਾਰਪੀਓ ਦਾ ਨੰਬਰ ਲਿਖਾਇਆ ਸੀਗਾ, ਅਸੀਂ ਉਹ ਗੱਡੀ ਵੀ ਸਾਨੂੰ ਇੱਕ ਵਾਰੀ ਬਰਾਮਦ ਕਰ ਲਈ ਹੈ ਤੇ ਇਸ ਲੜਕੇ ਨੂੰ ਵੀ ਸਹੀ ਹਾਲਤ 'ਚ ਅਸੀਂ ਬਰਾਮਦ ਕਰ ਲਿਆ।
ਸਰ, ਕੀ ਖੁਲਾਸੇ ਕੀ ਨੇ, ਆਖਿਰਕਾਰ ਕੀ ਉਸ ਲੜਕੇ ਦਾ ਉਸ ਨਾਲ ਲੈਂਸ ਕਾਲੀ ਸਕੋਰਪੀਓ ਦੇ ਜਿਹੜੇ ਵਿਅਕਤੀ ਆਏ ਸੀ ਸਵਾਰ ਹੋ ਕੇ, ਕਿੰਨੇ ਵਿਅਕਤੀ ਸੀ, ਕੀ ਮਾਮਲਾ ਕੀ ਸੀ ਜਿਹੜਾ ਇਹਨਾਂ ਦੇ ਨਾਲ ਸੰਬੰਧ ਬਣੇ, ਆਖਿਰਕਾਰ ਇਸ ਨੂੰ ਲੈ ਕੇ ਅਗਵਾ ਕਰ?
ਜੋ ਬਿਲਕੁਲ ਸਹੀ ਹੈ, ਜਿਹੜੇ ਲੜਕੇ ਲੈਣ ਆਏ ਸੀਗੇ ਇਹਨਾਂ ਵੱਲੋਂ ਉੱਥੇ ਫਾਇਰਿੰਗ ਵੀ ਕੀਤੀ ਗਈ ਹੈ, ਜੋ ਸਾਡੀ ਤਫਤੀਸ਼ ਹੁਣ ਤੱਕ ਇਹੀ ਸਾਹਮਣੇ ਆਇਆ। ਪਰ ਜਦੋਂ ਇਹ ਡੂੰਘਾਈ ਨਾਲ ਛਾਣਬੀਣ ਕੀਤੀ ਤਾਂ ਇਹ ਪਾਇਆ ਕਿ ਜਿਹੜਾ ਲੜਕਾ ਸੀ ਰਣਜੀਤ ਸਿੰਘ, ਇਹ ਕਾਰਾਂ ਦੀ ਖਰੀਦ ਵੇਚ ਦਾ ਕੰਮ ਕਰਦਾ ਨਾਲੋਂ ਨਾਲ ਆਪਣੀ ਖੇਤੀਬਾੜੀ ਦੇ। ਜੋ ਇਸ ਦਾ ਕੋਈ 7.5 ਲੱਖ ਦੀ ਉਹਨਾਂ ਵੱਲ ਦੇਣਦਾਰੀ ਸੀਗੀ, ਉਹ ਕਈ ਮਹੀਨਿਆਂ ਤੋਂ ਉਹਨਾਂ ਨੂੰ ਟਾਲ ਮਟੋਲ ਕਰ ਰਿਹਾ ਸੀ ਪੈਸੇ ਦੇਣ ਤੋਂ, ਐਸੇ ਕਿਸੇ ਗੱਡੀ ਦੇ ਸੌਦੇ ਸੰਬੰਧੀ, ਤੇ ਉਹ ਕਾਫੀ ਦੇਰ ਤੋਂ ਉਹਦੇ ਕੋਲ ਪਹਿਲਾਂ ਵੀ ਇਹਦੇ ਘਰੇ ਪੈਸੇ ਮੰਗਣ ਆਏ ਆ। ਉਸ ਦਿਨ ਫਿਰ ਇਹ ਪਹਿਲਾਂ ਅੰਦਰ ਗਏ, ਬੈਠੇ, ਪਾਣੀ ਪੂਣੀ ਪੀਤਾ ਇਹਨਾਂ ਨੇ, ਉੱਥੋਂ ਫਿਰ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਤੇ ਇਹਨਾਂ ਦਾ ਇਹਨੂੰ ਚੱਕ ਕੇ ਲੈ ਗਏ।
ਸਰ, ਫਾਇਰਿੰਗ ਕੀਤੀ ਗਈ ਜਦੋਂ ਮੁੰਡੇ ਨੂੰ ਅਗਵਾ ਕੀਤਾ, ਕਿ ਪਰਿਵਾਰ ਰੋਲਾ ਪਾਉਂਦਾ ਸੀ ਜਾਂ ਜਿਸ ਤਰ੍ਹਾਂ ਬਿਆਨਾਂ ਦੇ ਵਿੱਚ ਪਰਿਵਾਰ ਨੇ ਆਪਦੇ ਮੂੰਹੋਂ ਵੀ ਦੱਸਿਆ ਕਿ ਸਾਡੇ ਤੇ ਫਾਇਰਿੰਗ ਹੋਈ ਹੈ, ਤਾਬੜਤੋੜ ਗੋਲੀਆਂ ਚਲਾਈਆਂ, ਕਿੰਨੇ ਕੁ ਫਾਇਰ ਹੋਏ ਸੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਰਹੀ ਹੈ ਇਹਦੇ ਵਿੱਚ?
ਜੋ ਇਹਦੇ ਵਿੱਚ ਰਣਜੀਤ ਸਿੰਘ ਦੇ ਮਾਤਾ ਪਿਤਾ ਜਦੋਂ ਇਹਨੂੰ ਧੱਕੇ ਨਾਲ ਉਹ ਗੱਡੀ ਵਿੱਚ ਬਿਠਾ ਕੇ ਲੈ ਕੇ ਜਾ ਰਹੇ ਸੀ ਤਾਂ ਉਹ ਮਗਰ ਭੱਜੇ, ਤਾਂ ਇਹਨਾਂ ਨੇ ਗੋਲੀਆਂ ਉਦੋਂ ਹਵਾਈ ਫਾਇਰ ਵੀ ਕੀਤੇ ਆ ਤੇ ਕੋਈ ਥੱਲੇ ਵੀ ਫਾਇਰ ਮਾਰੇ ਆ, ਜੋ ਉਹਨਾਂ ਦੇ ਸਿੱਧੇ ਤੌਰ ਤੇ ਲੱਤਾਂ ਤੇ ਨਹੀਂ ਲੱਗੇ ਪਰ ਰਿਆਣੇ ਵਗੈਰਾ ਉਹਨਾਂ ਦੇ ਲੱਗੇ।
ਜੀ, ਕਾਰਵਾਈ ਸਰ ਕਿੱਦਾਂ ਦੀ ਰਹੀ ਹੈ, ਕਿਸ ਤਰ੍ਹਾਂ ਤੁਸੀਂ ਮਾਮਲਾ ਦਰਜ ਕੀਤਾ, ਹੁਣ ਕਿੰਨੇ ਕੁ ਵਿਅਕਤੀ ਜਿਹੜੇ ਰਾਉਂਡ ਅਪ ਕਰ ਚੁੱਕੇ ਹੋ, ਕੀ ਜੀ ਪੁੱਛ ਪੜਤਾਲ ਥੋੜੀ ਜਾਂਚ ਹੈ ਕਿੰਨੀ ਕਿੱਥੋਂ ਤੱਕ ਪਹੁੰਚੀ?
ਇਹ ਜਿਹੜਾ ਮੇਨ ਦੋਸ਼ੀ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਫਿਲਹਾਲ ਅਸੀਂ ਉਹਦੀ ਭਾਲ ਕਰ ਰਹੇ ਹਾਂ, ਸਾਡੀ ਤਫਤੀਸ਼ ਜਾਰੀ ਹੈ।
ਜੀ ਸਰ, ਜਿਹੜਾ ਮਾਮਲਾ ਦਰਜ ਹੋਇਆ ਇਹ ਜਿਹੜੇ ਕਿਸੇ ਵਿਅਕਤੀ ਦੇ ਨਾਮ ਤੇ ਹੋਇਆ ਜਾਂ ਫਿਰ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ?
ਨਹੀਂ, ਇਹ ਜਿਹੜੇ ਘਰਦਿਆਂ ਵੱਲੋਂ ਉਹਨਾਂ ਨੂੰ ਨਾਮ ਵਗੈਰਾ ਨਹੀਂ ਸੀ ਪਤਾ ਉਹਦੇ ਮਾਂ ਪਿਓ ਨੂੰ, ਇਹ ਪਹਿਲਾਂ ਅਣਪਛਾਤਿਆਂ ਤੇ ਦਰਜ ਹੋਇਆ, ਹੁਣ ਅੱਗੇ ਅਸੀਂ ਫਰਦਰ ਇਹਦੀ ਤਫਤੀਸ਼ ਸਾਡੀ ਚੱਲ ਰਹੀ ਹੈ।
ਬਿਲਕੁਲ, ਪੁਲਿਸ ਦਾ ਕਹਿਣਾ ਹੈ ਕਿ ਉਹ ਵਿਅਕਤੀ ਸੀ ਜਿਹੜੇ ਉਹਨਾਂ ਨਾਲ ਕੋਈ ਲੈਣ ਦੇਣ ਦੇ ਸੰਬੰਧ ਸੀ, ਲੈਣ ਦੇਣ ਦੇ ਸੰਬੰਧਾਂ ਦੇ ਕਾਰਨ ਇਹ ਪੂਰਾ ਮਾਮਲਾ ਜਿਹੜਾ ਹੋਇਆ ਸੀ। ਕੋਈ ਅਗਵਾਹ ਜਾਂ ਫਰੋਤੀ ਦਾ ਮਾਮਲਾ ਪੁਲਿਸ ਵੱਲੋਂ ਇਸ ਤੇ ਨਕਾਰੀ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹੋ ਜਿਹਾ ਕੋਈ ਮਾਮਲਾ ਨਹੀਂ ਸੀ ਜਿਸ ਤੇ ਉਹਨਾਂ ਕੋਲੋਂ ਫਰੋਤੀ ਮੰਗੀ ਗਈ ਹੋਵੇ, ਲੇਕਿਨ ਉਹਨਾਂ ਦਾ ਆਪਸੀ ਜਿਹੜਾ ਲੈਣ ਦੇਣ ਦਾ ਮਾਮਲਾ ਸੀ, ਲੈਣ ਦੇਣ ਦੇ ਮਾਮਲੇ ਨੂੰ ਇੱਕ Dainik Savera ਤੋਂ ਜਤਿਨ।